ਲੈ ਵੀ ਮਿੱਤਰੋ, ਕਹਿੰਦੇ ਹੋਰ ਆਏ ਸੀ ਘੋੜੇ ਨਾਮਵਰ, ਇਹਨਾਂ ਬਾਰੇ ਵੀ ਆਪਾਂ ਕਰਦੇ ਆਂ ਗੱਲਬਾਤ, ਲੈਂਦੇ ਆਂ ਜਾਣਕਾਰੀ, ਬਣੇ ਰਹੋ ਵੀਡੀਓ ਤੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਮ?
ਮੇਰਾ ਨਾਮ ਤਨੂ ਹੈ, ਮਲੋਟ ਦਾ ਮੈਂ ਰਹਿਣ ਵਾਲਾ ਹਾਂ।
ਮਲੋਟ।
ਪੰਡਤ ਸਟੱਡ ਫਾਰਮ ਆਪਣੇ ਫਾਰਮ ਦਾ ਨਾਮ ਹੈ।
ਅੱਛਾ, ਕੀ ਨਾਮ ਹੈ?
ਪੰਡਿਤ ਸਟੱਡ ਫਾਰਮ।
ਪੰਡਤ ਸਟੱਡ ਫਾਰਮ ਮਲੋਟ।
ਹਾਂਜੀ।
ਤੇ ਆ ਇਹਦੇ ਬਾਰੇ ਦਿਓ ਜਾਣਕਾਰੀ, ਇਹਦਾ ਕੀ ਨਾਮ ਹੈ?
ਇਹਦਾ ਨਾਮ ਕਰਿਸ਼ਮਾ ਹੈ।
ਕਰਿਸ਼ਮਾ।
ਹਾਂਜੀ।
ਕਿਹੜੀ ਬਲੱਡ ਲਾਈਨ ਚੋਂ ਹੈ?
ਇਹ ਬਲੱਡ ਲਾਈਨ ਅਲਵੰਦ ਘੋੜੇ ਦੀ ਬੱਚੀ ਹੈ ਜੀ, ਮਲੂਕੇ ਵਾਲੇ ਦੀ।
ਅੱਛਾ ਜੀ।
ਹਾਂਜੀ।
ਤੇ ਇਹਦੀ ਕਿੰਨੀ ਹਾਈਟ ਆ ਬਾਈ ਜੀ?
ਇਹਦੀ ਹਾਈਟ ਬਾਈ 63 ਇੰਚ ਤੋਂ ਬਾਹਰ ਜੀ, 17 ਮਹੀਨੇ ਦੀ ਉਮਰ ਹੈ।
17 ਮਹੀਨੇ ਉਮਰ ਹੈ, 63 ਇੰਚ ਤੋਂ ਬਾਹਰ ਹੈ।
ਬਿਲਕੁਲ ਜੀ।
ਤੇ ਮੇਲੇ ਮੂਲਿਆਂ ਤੇ ਪਹਿਲਾਂ ਵੀ ਲੈ ਕੇ ਜਾਂਦੇ ਹੋ ਜਾਂ?
ਨਹੀਂ ਬਾਈ ਜੀ, ਅੱਜ ਫਸਟ ਮੇਲਾ, ਪਹਿਲਾ ਮੇਲਾ ਹੈ ਇਹਦਾ।
ਪਹਿਲਾ ਮੇਲਾ ਇਹਦਾ। ਅੱਛਾ, ਤੇ ਬਾਈ ਸਾਂਭ ਸੰਭਾਲ ਦਾ ਕਿਵੇਂ?
ਸਾਂਭ ਸੰਭਾਲ ਦਾ ਬਾਈ ਜੀ, ਵੇਖੋ ਘਰੇ ਮੁੰਡਾ ਜੰਮ ਪਏ, ਉਹਦੀ ਜਿੰਨੀ ਕਰਦੇ ਆ ਆਪਾਂ, ਉਦੋਂ ਵੱਧ ਕਰਨੀ ਪੈਂਦੀ ਹੈ।
ਅੱਛਾ, ਵੀ ਜਦੋਂ ਪੁੱਤ ਜੰਮਦਾ ਘਰੇ, ਉਦੋਂ ਵੱਧ ਕਰਨੀ ਪੈਂਦੀ ਹੈ।
ਬਿਲਕੁਲ ਜੀ।
ਪੁੱਤਾਂ ਨਾਲੋਂ ਵੀ ਵੱਧ ਕਰਨੀ ਪੈਂਦੀ ਹੈ ਜੀ ਸਾਂਭ ਸੰਭਾਲ।
ਬਿਲਕੁਲ ਜੀ।
ਲੈ ਵੀ ਮਿੱਤਰੋ, ਕਹਿੰਦੇ ਪੁੱਤਾਂ ਨਾਲੋਂ ਵੱਧ ਸੰਭਾਲ ਕਰਨੀ ਪੈਂਦੀ ਹੈ ਕਹਿੰਦੇ, ਫੇਰ ਜਾ ਕੇ ਕਿਤੇ ਨਾਮ ਬਣਦਾ, ਫੇਰ ਜਾ ਕੇ ਕਿਤੇ ਨਾਮ ਬਣਦਾ। ਕਹਿੰਦੇ ਮਿੱਤਰੋ, ਇਹ ਨਾਮਵਰ ਬੰਦੇ ਆਪਾਂ ਨੂੰ ਮਿਲੇ ਸੀ ਭਰਾ ਮਲੋਟ ਮੇਲੇ ਤੇ। ਤੇ ਜੇ ਵੀਡੀਓ ਚੰਗੀ ਲੱਗੀ ਤੇ ਜਾਨਵਰ ਚੰਗੇ ਲੱਗੇ ਤਾਂ ਸ਼ੇਅਰ ਕਰ ਦਿਓ ਮੇਰਾ ਭਰਾ। ਆ ਜਿਹੜੀ ਘੋੜੀ ਆ ਬਾਈ, ਇਹਦੇ ਬਾਰੇ ਵੀ ਦਿਓ ਜਾਣਕਾਰੀ ਦਾ ਭਰਾ।
ਇਹ ਬਾਈ ਜੀ ਘੋੜੀ ਆਪਣੇ ਕੋਲ ਘੋੜਾ ਹੁੰਦਾ ਸੀ ਰਾਜਾ।
ਅੱਛਾ ਜੀ।
ਬਹੁਤ ਨਾਮੀ ਸੀ, ਜੋ ਕਿ ਅੱਜ ਇਸ ਦੁਨੀਆ 'ਚ ਨਹੀਂ ਰਿਹਾ।
ਅੱਛਾ ਜੀ।
ਇਹ ਉਹਦੀ ਮਾਂ ਹੈ ਜੀ।
ਉਹਦਾ ਘੋੜੇ ਦਾ ਕੀ ਨਾਮ ਸੀ ਬਾਈ ਜੀ?
ਉਹਦੇ ਘੋੜੇ ਦਾ ਨਾਂ ਰਾਜਾ ਸੀ।
ਰਾਜਾ ਸੀ।
ਇਹ ਉਹਦੀ ਮਾਂ ਹੈ ਜੀ।
ਅੱਛਾ।
ਇਹ ਆਪ ਖਾਟ ਵਾਲੇ ਘੋੜੇ ਦੀ ਧੀ ਹੈ।
ਅੱਛਾ, ਇਹਦੀ ਕਿੰਨੀ ਇੰਚ ਹਾਈਟ ਹੈ ਜੀ?
ਇਹਦੀ ਹਾਈਟ ਜੀ 62.5।
ਸਾਢੇ 62.5 ਇੰਚ।
62 ਇੰਚ।
ਤੇ ਕਿੰਨੇ ਚਿਰ ਦੀ ਹੋ ਗਈ ਬਾਈ ਜੀ?
ਇਹ ਬਾਈ ਜੀ 12 ਸਾਲ ਦੀ ਘੋੜੀ।
12 ਸਾਲ ਦੀ ਹੋ ਗਈ। ਤੇ ਕਿੰਨੇ ਚਿਰ ਤੋਂ ਤੁਹਾਡੇ ਕੋਲੇ ਆ ਬਾਈ ਜੀ?
ਇਹ ਤਾਂ ਬਾਈ ਜੀ ਜਦੋਂ 9 ਮਹੀਨਿਆਂ ਦੀ ਸੀਗੀ ਉਦੋਂ ਲਈ ਸੀ ਆਪਾਂ, ਉਦੋਂ ਦੀ ਆਪਣੇ ਕੋਲ ਹੀ ਹੈ।
ਤੇ ਤੁਹਾਡੇ ਕੋਲੇ ਕਿੰਨੇ ਬੱਚੇ ਦਿੱਤੇ ਨੇ?
ਸਾਡੇ ਕੋਲੇ ਨੇ ਜੀ 5 ਤੇ 1 6 ਬੱਚੇ ਦੇ ਤੇ ਜੀ।
6 ਬੱਚੇ ਦਿੱਤੇ, ਤੇ ਉਹ ਤੁਹਾਡੇ ਕੋਲੇ ਹੀ ਆ ਜਾਂ ਸੇਲ ਕਰਤੇ ਤੁਸੀਂ?
ਕੁਛ ਸੇਲ ਕਰਤੇ ਜੀ, ਕੁਛ ਪਰਮਾਤਮਾ ਨੂੰ ਇੱਕ ਅੱਧਾ ਪਿਆਰਾ ਹੋ ਗਿਆ ਜੀ।
ਅੱਛਾ।
ਤੇ ਬਾਕੀ ਜਿਹੜਾ ਵੱਡਾ ਘੋੜਾ ਸੀਗਾ, ਉਹ ਵੀ ਮੈਂ ਤੁਹਾਨੂੰ ਦੱਸਿਆ, ਉਹਨੇ ਸਾਡਾ ਬਹੁਤ ਨਾਮ ਕੀਤਾ ਹੈ।
ਅੱਛਾ। ਅੱਛਾ।
ਮਲੋਟ 'ਚ ਕੀ ਤੇ ਆਸੇ-ਪਾਸੇ ਘੋੜਾ ਜਗਤ 'ਚ ਸਭ ਜਾਣਦੇ ਸੀ ਉਹਨੂੰ।
ਅੱਛਾ ਜੀ। ਲੈ ਵੀ ਮਿੱਤਰੋ, ਆਪਾਂ ਬਾਈਆਂ ਨਾਲ ਕਰੀਏ ਗੱਲਬਾਤ, ਮਲੋਟ ਦੇ ਰਹਿਣ ਵਾਲੇ ਆ ਤੇ ਘੋੜਿਆਂ ਦੇ ਬਹੁਤ ਹੀ ਸ਼ੌਕੀਨ ਆ, ਪੁੱਤਾਂ ਨਾਲੋਂ ਵੱਧ ਕਰਦੇ ਆ ਪਿਆਰ ਘੋੜਿਆਂ ਨੂੰ। ਤੇ ਵੱਧ ਤੋਂ ਵੱਧ ਦੇਖੋ, ਜੇ ਕਿਸੇ ਨੇ ਲੈਣਾ ਹੋਵੇ ਘੋੜਾ ਤਾਂ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਘੋੜਾ ਖਰੀਦ ਸਕਦੇ।